ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਗਏ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰ ਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਡੀ ਜਿਹੜੀ ਟੀਮ ਹੈ ਡੀਸੀਪੀ ਅਰਪਿਤ ਮੰਡੇਰ ਜੀ ਮਿਸਟਰ ਵਿਸ਼ਾਲ ਜੀ ਸਾਡੇ ਜਸਪਾਲ ਜੀ ਏਸੀਪੀ ਜਸਵੀਰ ਐਸਐਚਓ ਇਸਲਾਮਾਬਾਦ ਤੇ ਇੰਸਪੈਕਟਰ ਅਮਨ ਇਹਨਾਂ ਦੀ ਸਾਰੀ ਟੀਮ ਇਹਨਾਂ ਨੇ ਬੜੀ ਮਿਹਨਤ ਨਾਲ ਔਰ ਬੜਾ ਅੱਛੇ ਤਰੀਕੇ ਨਾਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕਾਮਯਾਬੀ ਪ੍ਰਾਪਤ ਕੀਤੀ ਹੈ ਸੀ ਸੱਤ ਮੁਲਜ਼ਮ ਗ੍ਰਿਫਤਾਰ ਕੀਤੇ ਹੈ ਔਰ 12 ਵੈਪਨ ਜਿਹੜੇ ਪਿਸਟਲ ਹੈ ਔਰ 16 ਮੈਗਜ਼ੀਨਸ ਨੇ 23 ਕੈਟਰੇਜਸ ਨੇ ਇਬਰਾਮ ਕੀਤੇ ਹੈ ਜੋ ਮੌੜਲੀ ਪੁੱਛ ਕੇ ਪਤਾ ਲੱਗਿਆ ਕਿ ਇੱਕ ਦਿਲਪ੍ਰੀਤ ਨਾਮ ਦਾ ਬੰਦਾ ਹੈਗਾ ਜੋ ਬਾਬੇ ਬਕਾਲੇ ਏਰੀਆ ਦਾ ਰਹਿਣ ਵਾਲਾ ਸੀ ਪਿੱਛੋਂ ਇਸ ਵੇਲੇ ਯੂ ਐਸ ਏ ਦੇ ਵਿੱਚ ਬੇਸਡ ਹੈ ਉਹ ਇਹ ਸਾਰਾ ਆਰਗੇਨਾਈਜ਼ ਗੈਂਗ ਦਾ ਜਿਹੜਾ ਨੈਟਵਰਕ ਚਲਾ ਰਿਹਾ ਔਰ ਇਹਦੇ ਜਿਹੜਾ ਐਂਗਲ ਉੱਪਰ ਕੇ ਆਇਆ ਉਹ ਇਹੀ ਹੈ ਕਿ ਉਹ ਇੱਕ ਬਿੱਲਾ ਸ਼ੇਰੋਂ ਦਾ ਹੈਗਾ ਤਰਨਤਾਰ ਮੇਰੀਏ ਦਾ ਗੈਂਗਸਟਰ ਉਹਨਾਂ ਦੀ ਦੂਸਰੇ ਪਾਸੇ ਜਿਹੜਾ ਲੰਡਾ ਹਰੀ ਕਾ ਹੈਗਾ ਉਹਦੇ ਨਾਲ ਇੰਟਰ ਗੈਂਗ ਰਾਈਵਲਰੀ ਹੈ ਔਰ ਇਹ ਰਿਸ਼ਤੇਦਾਰ ਆਉਂਦਾ ਦਿਲਪ੍ਰੀਤ ਔਰ ਇੱਥੇ ਬੈਠ ਉੱਥੇ ਬਾਹਰ ਬੈਠ ਕੇ ਇਹ ਜਿਹੜੇ ਯੂਥ ਨੇ ਉਹਨਾਂ ਨੂੰ ਲਾਲਚ ਦੇ ਕੇ ਔਰ ਪਰਮਾ ਕੇ ਇਸ ਕੰਮ ਦੇ ਵਿੱਚ ਲਾਉਂਦਾ ਹੈ ਔਰ ਜੋ ਇੰਡੀਕੇਸ਼ਨ ਆਈ ਹੈ ਮਡਲੀ ਪੁੱਛ ਗਏ ਤੋਂ ਇਹਹੀ ਹੈ ਕਿ ਇਹ ਕ੍ਰਾਈਮ ਦੇ ਨਾਲ ਨਾਲ ਜਿਹੜੇ ਵੈਪਨ ਦੇ ਨਾਲ ਨਾਲ ਡਰੱਗ ਦਾ ਨੈਕਸਸ ਵੀ ਸ਼ਾਮਲ ਹੋਇਆ ਹੋਇਆ ਉਹ ਅਸੀਂ ਅੱਗੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਫਿਲਹਾਲ ਬਰਾਮਦਗੀ ਨਹੀਂ ਹੋਈ ਆ ਤੇ ਇਹਦੇ ਨਾਲ ਮੈਂ ਇਹ ਸਮਝਦਾ ਕਿ ਜਿੱਦਾਂ ਦਿਵਾਲੀ ਦੇ ਉੱਤੇ ਅਲਰਟਨੈਸ ਪੁਲਿਸ ਰੱਖੀ ਹੋਈ ਹੈ ਉਦਾਏ ਨਤੀਜਾ ਕਿੰਨੀ ਸਫਲਤਾ ਪ੍ਰਾਪਤ ਹੋਈ ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਦੇ ਚ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਸੱਤ ਤੋਂ ਇਲਾਵਾ ਵੀ ਅਸੀਂ ਹੋਰ ਗ੍ਰਿਫਤਾਰੀਆਂ ਵੀ ਕਰਾਂਗੇ ਔਰ ਇਹਦੇ ਚ ਜਿਹੜੇ ਹੋਰ ਬਾਕੀ ਲਿੰਕ ਨੇ ਦਿਲਪਰੀਦ ਦੇ ਤੇ ਜਿਹੜੇ ਇੰਡੀਅਨ ਉਹਦੇ ਕਾਊਂਟਰਪਾਰਟਸ ਇੱਥੇ ਕੰਮ ਕਰ ਰਹੇ ਗਰਾਊਂਡ ਦੇ ਫੁੱਡ ਸੋਲਜਰਸ ਉਹ ਵੀ ਗ੍ਰਿਫਤਾਰ ਕੀਤੇ ਜਾਣਗੇ